ਕੀ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਮਰੇ ਹੋਏ ਕਬੂਤਰ ਨੂੰ ਜਿੰਦਾ ਕੀਤਾ ਸੀ? ਕੀ ਇਹ ਸੱਚ ਹੈ ਜਾਂ ਫੇਕ? ਕੀ ਤੁਸੀਂ ਜਾਣਦੇ ਹੋ ਕਿ ਮੱਕਾ ਤੋਂ ਆਏ ਪੀਰ ਨੇ ਗੁਰੂ ਜੀ ਤੋਂ ਅਜਿਹਾ ਸਵਾਲ ਪੁੱਛ ਲਿਆ, ਜਿਸ ਦਾ ਜਵਾਬ ਸੁਣ ਕੇ ਉਹ ਹੋਸ਼ ਗਵਾ ਬੈਠਿਆ? ਇਹ ਕਹਾਣੀ ਤੁਹਾਡੀ ਸੋਚ ਬਦਲ ਦੇਵੇਗੀ। ਇਹ ਕਹਾਣੀ ਸਤਾਰ੍ਹਵੀਂ ਸਦੀ ਦੀ ਹੈ। ਇਸ ਸਮੇਂ ਭਾਰਤ ਵਿੱਚ ਅਨੇਕਾਂ ਤਾਕਤਵਰ ਸ਼ਕਤੀਆਂ ਸੀ। ਇੱਕ ਪਾਸੇ ਮੁਗਲ ਹਕੂਮਤ, ਦੂਜੇ ਪਾਸੇ ਸਿੱਖਾਂ ਦੀ ਵੱਧ ਰਹੀ ਤਾਕਤ। ਇਹ ਉਹ ਸਮਾਂ ਸੀ ਜਦ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਥਾਪਨਾ ਕੀਤੀ। ਉਹ ਇੱਕ ਸੰਤ ਵੀ ਸਨ ਤੇ ਮਹਾਨ ਯੋਧਾ ਵੀ, ਪਰ ਉਹਨਾਂ ਨੇ ਕਦੇ ਕਿਸੇ ਤੰਤਰ, ਮੰਤਰ ਜਾਂ ਚਮਤਕਾਰਾਂ ਦੀ ਗੱਲ ਨਹੀਂ ਕੀਤੀ। ਉਹਨਾਂ ਨੇ ਕਿਹਾ, ਸੱਚਾ ਚਮਤਕਾਰ ਗਿਆਨ ਅਤੇ ਅਮਲ ਵਿੱਚ ਹੈ। ਪਰ ਫਿਰ ਵੀ ਇੱਕ ਦਿਨ ਇੱਕ ਪੀਰ ਨੇ ਉਹਨਾਂ ਨੂੰ ਚਮਤਕਾਰ ਕਰਨ ਲਈ ਚੁਣੌਤੀ ਦੇ ਦਿੱਤੀ। ਇੱਕ ਦਿਨ ਗੁਰੂ ਗੋਬਿੰਦ ਸਿੰਘ ਜੀ ਆਪਣੀ ਫੌਜ ਨਾਲ ਇੱਕ ਥਾਂ ਟਿਕੇ ਹੋਏ ਸਨ। ਉੱਥੇ ਹੀ ਮੱਕਾ ਤੋਂ ਆਇਆ ਇੱਕ ਵੱਡਾ ਪੀਰ ਵੀ ਪਹੁੰਚਿਆ। ਉਹ ਇੱਕ ਵੱਡਾ ਆਲਿਮ, ਇੱਕ ਗਿਆਨੀ ਮਨੁੱਖ ਸੀ। ਉਹ ਗੁਰੂ ਜੀ ਦੀ ਸ਼ਖਸੀਅਤ ਤੋਂ ਬਹੁਤ ਪ੍ਰਭਾਵਿਤ ਹੋਇਆ, ਪਰ ਫਿਰ ਵੀ ਉਸਨੇ ਗੁਰੂ ਜੀ ਦੀ ਅਸਲੀਅਤ ਜਾਂਚਣ ਦੀ ਸੋਚੀ। ਉਸਨੇ ਗੁਰੂ ਜੀ ਦੇ ਕੋਲ ਆ ਕੇ ਅਦਬ ਨਾਲ ਪੁੱਛਿਆ, ਜੇ ਤੁਸੀਂ ਅਸਲ ਵਿੱਚ ਅਕਾਲ ਪੁਰਖ ਦੇ ਸੱਚੇ ਸਿੰਘ ਹੋ, ਤਾਂ ਇਹ ਮਰੇ ਹੋਏ ਕਬੂਤਰ ਨੂੰ ਜਿਉਂਦਾ ਕਰ ਦਿਖਾਓ। ਇਹ ਸੁਣ ਕੇ ਸਭ ਪਿਆਦੇ ਤੇ ਸਿੱਖ ਚੌਂਕ ਗਏ ਕਿ ਗੁਰੂ ਜੀ ਇਹ ਚੁਣੌਤੀ ਕਬੂਲ ਕਰਨਗੇ। ਗੁਰੂ ਗੋਬਿੰਦ ਸਿੰਘ ਜੀ ਨੇ ਹੌਲੀ ਹੌਲੀ ਮੁਸਕਰਾ ਕੇ ਪੀਰ ਵੱਲ ਵੇਖਿਆ। ਉਹਨਾਂ ਨੇ ਕਿਹਾ, ਜੀਵਨ ਤੇ ਮੌਤ ਦਾ ਅਧਿਕਾਰ ਕੇਵਲ ਅਕਾਲ ਪੁਰਖ ਦੇ ਹੱਥ ਵਿੱਚ ਹੈ। ਪਰ ਜੇ ਤੁਸੀਂ ਜੀਵਨ ਦੇਣ ਦੀ ਗੱਲ ਕਰ ਰਹੇ ਹੋ, ਤਾਂ ਆਓ ਅਸੀਂ ਤੁਹਾਡੇ ਸਾਹਮਣੇ ਅਸਲ ਚਮਤਕਾਰ ਕਰਕੇ ਦਿਖਾਈਏ। ਇਹ ਜੋ ਲੋਕ ਅਗਿਆਨਤਾ 'ਚ ਮਰੇ ਪਏ ਹਨ, ਜਦ ਉਹਨਾਂ ਨੂੰ ਗਿਆਨ ਮਿਲ ਜਾਂਦਾ ਹੈ, ਜਦ ਉਹਨਾਂ ਦਾ ਮਨ ਕਰਮ ਔਰ ਧਰਮ ਦੀ ਰਾਹ ਤੇ ਚੱਲ ਪੈਂਦਾ ਹੈ, ਉਹ ਅਸਲ ਵਿੱਚ ਨਵਾਂ ਜੀਵਨ ਪਾਉਂਦੇ ਹਨ। ਸੱਚਾ ਚਮਤਕਾਰ ਇਹ ਹੈ। ਪੀਰ ਨੇ ਇਹ ਗੱਲ ਸੁਣੀ ਤੇ ਉਹ ਸ਼ੰਕਾ 'ਚ ਪੈ ਗਿਆ ਕਿ ਇਹ ਚਮਤਕਾਰ ਦੀ ਸਭ ਤੋਂ ਵੱਡੀ ਪਰਿਭਾਸ਼ਾ ਸੀ। ਗੁਰੂ ਗੋਬਿੰਦ ਸਿੰਘ ਜੀ ਦੀ ਗੱਲਾਂ ਸੁਣ ਕੇ ਪੀਰ ਦੀ ਅੱਖਾਂ 'ਚ ਅੱਖਾਂ ਪੈ ਗਈ। ਉਹ ਸਮਝ ਗਿਆ ਕਿ ਸੱਚਾ ਚਮਤਕਾਰ ਮਨੁੱਖ ਦੀ ਸੋਚ ਬਦਲਣਾ ਹੈ, ਨਾ ਕਿ ਕਿਸੇ ਮਰੇ ਹੋਏ ਨੂੰ ਜਿਉਂਦਾ ਕਰਨਾ। ਉਹ ਗੁਰੂ ਜੀ ਦੇ ਚਰਨਾਂ ਵਿੱਚ ਡਿੱਗ ਪਿਆ। ਉਸਨੇ ਕਿਹਾ, ਅੱਜ ਮੇਰੇ ਅੰਦਰ ਅਸਲ ਵਿੱਚ ਨਵਾਂ ਜੀਵਨ ਆ ਗਿਆ। ਉਸ ਘੜੀ ਤੋਂ ਬਾਅਦ ਪੀਰ ਨੇ ਆਪਣਾ ਪੂਰਾ ਜੀਵਨ ਗੁਰੂ ਗੋਬਿੰਦ ਸਿੰਘ ਜੀ ਦੀ ਸਿੱਖਿਆ ਫੈਲਾਉਣ 'ਚ ਬਿਤਾ ਦਿੱਤਾ। ਇਹ ਸੀ ਗੁਰੂ ਗੋਬਿੰਦ ਸਿੰਘ ਜੀ ਦੀ ਸੋਚ, ਜੋ ਲੋਕਾਂ ਨੂੰ ਬਾਹਰੀ ਚਮਤਕਾਰਾਂ ਤੋਂ ਆਤਮਿਕ ਗਿਆਨ ਵੱਲ ਲੈ ਕੇ ਜਾਂਦੀ ਹੈ। ਅਸੀਂ ਅੱਜ ਵੀ ਚਮਤਕਾਰ ਲੱਭ ਰਹੇ ਹਾਂ, ਪਰ ਅਸਲ ਚਮਤਕਾਰ ਗਿਆਨ, ਹਿੰਮਤ ਤੇ ਸੱਚ ਦੇ ਰਾਹ ਤੇ ਤੁਰਨਾ ਹੈ। ਜੇਕਰ ਤੁਸੀਂ ਵੀ ਇਹ ਗੱਲ ਤੋਂ ਸਹਿਮਤ ਹੋ, ਤਾਂ ਵਾਹਿਗੁਰੂ ਕਹਿ ਕੇ ਇਹ ਵੀਡੀਓ ਸ਼ੇਅਰ ਕਰੋ, ਤਾਂ ਜੋ ਇਹ ਅਸਲ ਗਿਆਨ ਹੋਰ ਲੋਕਾਂ ਤੱਕ ਵੀ ਪਹੁੰਚੇ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਮੈਂਟ ਵਿੱਚ ਦੱਸੋ ਤੇ ਹੋਰ ਅਜਿਹੀਆਂ ਰੋਚਕ ਕਹਾਣੀਆਂ ਦੇ ਲਈ ਸਾਡੇ ਚੈਨਲ ਗੁਰੂ ਮਰਿਆਦਾ ਨੂੰ ਸਬਸਕ੍ਰਾਈਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।